Sarbjit sangrurvi ਦਾ ਗੀਤ। ਸਾਬਣ ਲਾ ਲਾ ਮਿਟਦੇ, ਸਾਬਣ ਲਾ ਲਾ ਮਿਟਦੇ, ਮਿਟਦੇ ਦਾਗ ਨਹੀਂ, ਮਿਟਦੇ ਦਾਗ ਨਹੀਂ, ਮਿਟਦੇ ਦਾਗ ਨਹੀਂ। ਸਾਬਣ ਲਾ ਲਾ, ਸਾਬਣ ਲਾ ਲਾ ਮਿਟਦੇ ਦਾਗ ਨਹੀਂ। ਕਰ ਤਿਆਗਿਆਂ ਕਦੇ, ਕਰ ਤਿਆਗਿਆਂ ਕਦੇ ਬਦਲੇ ਭਾਗ ਨਹੀਂ, ਬਦਲੇ ਭਾਗ ਨਹੀਂ। ਮਿਲੂ ਸਫਲਤਾ ਪੱਕੀ, ਮਿਲੂ ਸਫਲਤਾ ਪੱਕੀ, ਮਿਲੂ ਸਫਲਤਾ ਪੱਕੀ, ਕੰਮ ਕਰ ਮਨ ਲਾ ਕੇ। ਨਾ ਮਰ ਬੰਦਿਆ ਵੇ ਤੂੰ ਜਾਨ ਦੁੱਖਾਂ ਵਿੱਚ ਪਾ ਕੇ, ਨਾ ਮਰ ਬੰਦਿਆ ਵੇ ਤੂੰ ਜਾਨ ਦੁੱਖਾਂ ਵਿੱਚ ਪਾ ਕੇ। ਜੇ ਦਿਨ ਮੰਦੇ ਨੇ ਕਦੇ ਆਉਣੇ ਚੰਗੇ ਨੇ, ਜੇ ਦਿਨ ਮੰਦੇ ਨੇ ਕਦੇ ਆਉਣੇ ਚੰਗੇ ਨੇ। ਮਾਰ ਖਾਂਦੇ ਉਹੀ ਜੋ ਰਹਿੰਦੇ ਸੰਗੇ ਨੇ, ਜੋ ਰਹਿੰਦੇ ਸੰਗੇ ਨੇ। ਅੱਗੇ ਵੱਧ ਹੌਸਲਾ ਹਿੰਮਤ ਯਾਰ ਬਣਾ ਕੇ, ਨਾ ਮਰ ਬੰਦਿਆ ਵੇ, ਨਾ ਮਰ ਬੰਦਿਆ ਵੇ ਤੂੰ ਜਾਨ ਦੁੱਖਾਂ ਵਿੱਚ ਪਾ ਕੇ।